ਮੇਰਾ ਵਾਰਡ ਨੰਬਰ 47 ਹੈ। ਸਭ ਤੋਂ ਪਹਿਲੇ ਤੇ ਸਾਡੇ ਵਾਰਡ 'ਚ ਜਿਹੜਾ ਚੋਅ ਦੀ ਸਭ ਤੋਂ ਵੱਡੀ ਸਮੱਸਿਆ ਹੈ, ਫਿਰਨੀ ਦੀ ਸਮੱਸਿਆ ਹੈ ਔਰ ਕੀ ਬੋਲਦੇ, ਜਿਹੜਾ ਕੂੜੇ ਵਾਸਤੇ ਜਿਹੜਾ ਪ੍ਰੋਪਰ ਢੰਗ ਨਾਲ ਨਹੀਂ ਉਠਾਇਆ ਜਾ ਰਿਹਾ ਹੈ ਨਾ। ਤੇ ਚੋਅ ਵਾਲੀ ਸਮੱਸਿਆ ਤਾਂ ਇਹ ਹੈ ਕਿ ਪਹਿਲੇ ਤੇ ਚੋਅ ਵਿੱਚ ਸਾਰਿਆਂ ਨੇ ਆਪਣੇ ਮੱਲ ਮਾਰੀ ਹੈ, ਇਹਦੇ ਵਿੱਚ ਵੀ ਅਸੀਂ ਆਵਾਜ਼ ਉਠਾਈ, ਪਰ ਸਾਡਾ ਕੋਈ ਵੀ ਸੁਣਵਾਈ ਨਹੀਂ ਹੋਈ। ਤੇ ਉਸ ਤੋਂ ਬਾਅਦ ਕੀ ਬੋਲਦੇ, ਚੋਅ 'ਚ ਇੰਨਾ ਗੰਦ ਹੈ, ਉੱਥੇ ਮੱਛਰ, ਡੇਂਗੂ ਸਭ ਹੋ ਰਿਹਾ ਹੈ। ਮੈਂ ਕਿੰਨੀ ਵਾਰ ਮੇਅਰ ਸਾਹਿਬ ਨੂੰ ਬੋਲਿਆ ਹੈ ਕਿ ਇੱਥੇ ਮਤਲਬ ਕਿ ਜੇਸੀਬੀ ਮੰਗਾਈ ਜਾਏ, ਚੋਅ ਦੀ ਸਫਾਈ ਕਰਵਾਈ ਜਾਏ। ਕੋਈ ਸਫਾਈ ਨਹੀਂ ਹੋ ਰਹੀ। ਕੋਈ ਇੱਥੇ ਪ੍ਰੋਪਰ ਜਿੱਦਾਂ ਗੰਦ ਹੀ ਉਹ ਫੈਲ ਰਿਹਾ, ਲੋਕ ਕੂੜਾ ਸੁੱਟ ਰਹੇ ਹੈ। ਤੇ ਨਾਲੇ ਮੈਂ ਡੀਸੀ ਸਾਹਿਬ ਨੂੰ ਵੀ ਇਹੀ ਅਪੀਲ ਕਰਾਂਗੀ ਕਿ ਡੀਸੀ ਸਾਹਿਬ ਜੀ, ਤੁਹਾਡੇ ਲਾਗੇ ਸਾਡਾ ਮਲਕਪੁਰ ਵਾਰਡ ਹੈ, ਇਸ ਵਾਰਡ ਨੂੰ ਵੀ ਦੇਖੋ ਕਿੰਨਾ ਡੇਂਗੂ ਫੈਲ ਰਿਹਾ ਹੈ, ਕਿੰਨਾ ਗੰਦ ਫੈਲ ਰਿਹਾ ਹੈ, ਉਹਦੇ ਵੱਲੋਂ ਵੀ ਥੋੜ੍ਹਾ ਜਿਹਾ ਮਤਲਬ ਕਿ ਸੁਣਵਾਈ ਕੀਤੀ ਜਾਏ। ਨਾਲ ਦੂਜਾ ਸਾਡੇ ਇੱਕ ਪਿੰਡ ਦੀ ਫਿਰਨੀ ਹੈ, ਇੱਕ ਪ੍ਰੋਪਰ ਕੱਚੀ ਹੈ, ਉੱਥੇ ਸੀਵਰੇਜ ਵਗੈਰਾ ਬਣ ਗਏ ਦੇ ਹੈ, ਪਰ ਉਸ ਫਿਰਨੀ ਦਾ ਕੋਈ ਵੀ ਹਜੇ ਤੱਕ ਹੱਲ ਨਹੀਂ ਹੋਇਆ। ਔਰ ਕੂੜਾ ਵੀ ਲੋਕ ਸੁੱਟ ਦਿੰਦੇ। ਵੈਸੇ ਗੱਡੀਆਂ ਆਉਂਦੀ ਹੈ, ਪਰ ਗੱਡੀਆਂ ਪ੍ਰੋਪਰ ਉਹੀ 2 ਦਿਨ ਬਾਅਦ ਗੱਡੀ ਆਉਂਦੀ ਹੈ। ਔਰ ਜਿਹੜਾ ਸਫਾਈ ਵਾਲੇ ਵੀ ਦੋ ਕੁ ਬੰਦੇ ਲੱਗੇ ਹੈ, ਤੇ ਇੰਨਾ ਵੱਡੀ ਪੋਪੂਲੇਸ਼ਨ, 6-7 ਹਜ਼ਾਰ ਪੋਪੂਲੇਸ਼ਨ ਦੇ ਬਾਵਜੂਦ ਦੋ ਹੀ ਬੰਦੇ ਲੱਗੇ ਆ, ਤਾਂ ਉਹ ਕਿੰਨੀ ਕੁ ਸਫਾਈ ਹੋਏਗੀ, ਕਿੰਨਾ ਕੁ ਵਧੀਆ ਅਰੇਂਜ ਹੋਏਗਾ ਇੱਥੇ? ਤਾਂ ਮੈਂ ਇਹੀ ਅਪੀਲ ਕਰਨੀ ਹੈ ਕਿ ਡੀਸੀ ਸਾਹਿਬ ਜੀ, ਸਾਡੇ ਵਾਰਡ 'ਚ ਵੀ ਥੋੜ੍ਹਾ ਧਿਆਨ ਦਿੱਤਾ ਜਾਏ। ਔਰ ਮੇਅਰ ਸਾਹਿਬ ਨੂੰ ਵੀ ਇਹੀ ਬੋਲਾਂਗੀ, ਮੇਅਰ ਸਾਹਿਬ, ਇੱਦਾਂ ਨਾ ਕਰੋ ਔਰ ਸਾਡੇ ਵਾਰਡ 'ਚ ਜਿਹੜਾ ਪ੍ਰੋਪਰ ਕੰਮ ਤਰੀਕੇ ਨਾਲ ਕਰਵਾਇਆ ਜਾਏ। ਤੇ ਇੱਥੇ ਹੀ ਅਣਦੇਖਾ ਕੀਤਾ ਜਾ ਰਿਹਾ ਹੈ, ਤਾਂ ਪਾਰਟੀਬਾਜ਼ੀ ਬਹੁਤ ਕਰਦੇ ਆ, ਠੀਕ ਹੈ। ਦੂਜੀ ਗੱਲ ਇਹ ਹੈ ਕਿ ਮੇਅਰ ਸਾਹਿਬ ਸਾਡੇ ਇੱਧਰ ਵਾਰਡਾਂ ਨੂੰ ਤਾਂ ਬਿਲਕੁਲ ਧਿਆਨ ਨਹੀਂ ਦਿੰਦੇ। ਕੂੜਾ ਜਿੱਦਾਂ ਮਰਜ਼ੀ ਫੈਲੇ, ਕੋਈ ਜੇਸੀਬੀ ਨਹੀਂ, ਕੋਈ ਕੁਛ ਨਹੀਂ। ਮੰਗ ਮੰਗ ਕੇ ਸਾਡੇ ਜੇਸੀਬੀ ਹੈ, ਜੇਸੀਬੀ ਭੇਜ ਦਿਓ, ਫੋਗਿੰਗ ਕਰਵਾ ਦਿਓ, ਹਰ ਚੀਜ਼ ਨੂੰ ਪਤਾ ਨਹੀਂ ਕਿੰਨੀ ਵਾਰ ਬੋਲਣਾ ਪੈਂਦਾ, ਕਿੰਨੀ ਵਾਰ, 6-6 ਮਹੀਨੇ ਬਾਅਦ ਤੇ ਇਹਨਾਂ ਦੇ ਕੰਮ ਕਰਵਾਉਂਦੇ ਆ, ਤਾਂ ਕੰਮ ਕਿੱਦਾਂ ਹੋਣੇ ਆ? ਜਾਂ ਤਾਂ ਸਾਨੂੰ ਸ਼ਹਿਰ ਵਿੱਚ ਨਹੀਂ ਪਾਉਂਦੇ ਤੁਸੀਂ, ਸਾਡਾ ਇੱਧਰ ਰਹਿਣ ਦਿੰਦੇ। ਮੈਂ ਬਸ ਇਹੀ ਬੋਲਾਂਗੀ ਕਿ ਮੇਅਰ ਸਾਹਿਬ ਜੀ, ਆਪਣੇ ਏਸੀ ਦੇ ਕਮਰੇ ਤੋਂ ਬਾਹਰ ਨਿਕਲੋ ਔਰ ਸਾਡੇ ਵਾਰਡ ਵੱਲ ਵੀ ਦੇਖੋ। ਲੋਕਾਂ ਨੇ ਵੀ ਸਾਨੂੰ ਵੀ ਚੁਣ ਕੇ ਬਣਾਇਆ ਹੈ ਤੇ ਸਾਨੂੰ ਹੀ ਉਹਨਾਂ ਨੇ ਸਮੱਸਿਆ ਦੱਸਣੀ ਹੈ, ਨਾ ਕਿ ਤੁਹਾਨੂੰ। ਸਾਡੇ ਪਿੰਡ 'ਚ ਇੰਨੀ ਕੁ ਮਾੜੀ ਹਾਲਤ ਹੈ, ਮੱਛਰ, ਮਲੇਰੀਆ ਇੰਨਾ ਫੈਲ ਰਿਹਾ ਹੈ। ਤੋ ਉਹ ਮੈਂ ਚਾਹੁੰਦੀ ਹਾਂ ਕਿ ਮੇਅਰ ਸਾਹਿਬ, ਸਾਡੇ ਵਾਰਡ ਵੱਲ ਦੇਖੋ ਤਾਂ ਸਾਡਾ ਕੰਮ ਕਰਵਾਓ, ਬਸ ਇਹੀ ਅਪੀਲ ਹੈ। ਦੇਖੋ ਨਾ, ਵਿਕਾਸ ਤਾਂ ਦੇਖੋ ਹੋ ਹੀ ਰਿਹਾ ਹੈ, ਪਰ ਇਹੀ ਹੈ ਕਿ ਦੇਖੋ, ਸਾਡਾ ਕਾਰਪੋਰੇਸ਼ਨ 'ਚ ਆਉਂਦਾ ਹੈ ਤੇ ਉਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਵਿਕਾਸ ਤੇ ਕਰ ਰਹੀ ਹੈ, ਪਿੰਡਾਂ 'ਚ ਵੀ ਕਰ ਰਹੀ ਹੈ, ਸ਼ਹਿਰਾਂ 'ਚ ਵੀ ਕਰ ਰਹੀ ਹੈ। ਪਰ ਗੱਲ ਇਹੀ ਹੈ ਕਿ ਜਿਹੜਾ ਸਾਡਾ ਮੇਅਰ ਸਾਹਿਬ ਹੈ, ਉਹ ਕਾਂਗਰਸ ਦੇ ਹੈ ਔਰ ਸਾਡੇ ਵੱਲ ਉਹ ਜ਼ਿਆਦਾ ਧਿਆਨ ਨਹੀਂ ਦਿੰਦੇ, ਔਰ ਇਸੀ ਕਾਰਨ ਸਾਡਾ ਵੀ ਜਿਹੜਾ ਪਿੰਡ ਹੈ, ਵਿਕਾਸ ਤੋਂ ਥੋੜ੍ਹਾ ਪਿੱਛੇ ਰਹਿ ਰਿਹਾ।